ਸ਼ਹਿਰ ਵਿੱਚ ਕੂੜੇ ਨੂੰ ਲੈ ਕੇ ਚੱਲ ਰਹੀ ਰਾਜਨੀਤੀ ਨੂੰ ਲੈ ਕੇ ਜਿੱਥੇ ਇੱਕ ਪਾਸੇ ਗਲੀਆਂ ਵਿੱਚੋਂ ਲੰਘਣਾ ਮੁਸ਼ਕਲ ਹੋ ਗਿਆ ਹੈ ਕਿਉਂਕਿ ਗਲੀਆਂ ਵਿੱਚ ਕੂੜੇ ਦੇ ਅੰਬਾਰ ਲੱਗ ਚੁੱਕੇ ਹਨ ਅਤੇ ਬਦਬੂ ਨਾਲ ਲੋਕਾਂ ਦਾ ਜੀਣਾ ਮੁਹਾਲ ਹੋ ਗਿਆ ਹੈ ਇਹ ਹਾਲ ਕਿਸੇ ਇੱਕ ਮੁਹੱਲੇ ਦਾ ਨਹੀਂ ਬਲਕਿ ਪੂਰੇ ਦੇ ਪੂਰੇ ਗੁਰਦਾਸਪੁਰ ਸ਼ਹਿਰ ਦਾ ਹੈ ਕਿਉਂਕਿ ਕੂੜੇ ਦੀ ਰਾਜਨੀਤੀ ਨੂੰ ਲੈ ਕੇ ਇੱਕ ਪਾਸੇ ਸਫਾਈ ਕਰਮਚਾਰੀਆਂ ਦਾ ਸਾਥ ਦੇ ਰਹੇ ਨਗਰ ਕੌਂਸਲ ਪ੍ਰਧਾਨ ਬਲਜੀਤ ਸਿੰਘ ਪਹਾੜਾ ਤੇ ਕਾਂਗਰਸੀ ਵਿਧਾਇਕ ਵਿਰਿੰਦਰ ਮੀਤ ਸਿੰਘ ਪਹਾੜਾ ਤੇ ਦੂਜੇ ਪਾਸੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਦੇ ਆਗੂ ਰਮਨ ਬਹਿਲ ਦੀ ਲੜਾਈ ਵੀ ਸੜਕ ਤੇ ਆ ਗਈ ਹੈ ਦੋਵੇਂ ਆਗੂ ਇੱਕ ਦੂਜੇ ਖਿਲਾਫ ਖੁੱਲ ਕੇ ਬੋਲਣ ਲੱਗ ਪਏ ਹਨ ਪਰ ਇਸ ਲੜਾਈ ਵਿੱਚ ਭੋਗਤਣਾ ਸ਼ਹਿਰ ਦੇ ਆਮ ਲੋਕਾਂ ਨੂੰ ਪੈ ਰਿਹਾ ਹੈ ਕਿਉਂਕਿ ਸਫਾਈ ਕਰਮਚਾਰੀਆਂ ਵੱਲੋਂ ਅਤੇ ਨਗਰ ਕੌਂਸਲ ਵੱਲੋਂ ਪ੍ਰਸ਼ਾਸਨ ਨੂੰ ਸਾਫ਼-ਸਾਫ਼ ਅਲਟੀਮੇਟਮ ਦੇ ਦਿੱਤਾ ਗਿਆ ਹੈ ਕਿ ਜਦੋਂ ਤੱਕ ਕੂੜੇ ਦੇ ਡੰਪ ਦਾ ਉਹਨਾਂ ਨੂੰ ਨਹੀਂ ਦੱਸਣਗੇ ਉਹ ਕੂੜਾ ਨਹੀਂ ਸੁੱਟਣਗੇ ਘਰਾਂ ਦਾ ਕੂੜਾ ਗਲੀਆਂ ਅਤੇ ਚੌਰਾਹਿਆਂ ਵਿੱਚ ਇਕੱਠਾ ਹੋ ਰਿਹਾ ਹੈ ਤੇ ਹਰ ਪਾਸੇ ਬਦਬੂ ਫੈਲ ਰਹੀ ਹੈ ਜਿਸ ਕਾਰਨ ਬਿਮਾਰੀ ਫੈਲਣ ਦਾ ਖਤਰਾ ਵੀ ਵਧਦਾ ਜਾ ਰਿਹਾ ਹੈ ਤੇ ਹੁਣ ਪਿਛਲੇ 5 ਦਿਨਾਂ ਤੋਂ ਇਹ ਸਭ ਚੱਲ ਰਹੇ ਲੋਕਾਂ ਦਾ ਗੁੱਸਾ ਫੁੱਟਣਾ ਸ਼ੁਰੂ ਹੋ ਗਿਆ ਹੈ। ਕੁਝ ਮੁਹੱਲਿਆਂ ਦੇ ਲੋਕਾਂ ਨੇ ਇਕੱਠਿਆਂ ਹੋ ਕੇ ਮੀਡੀਆ ਰਾਹੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਰਾਜਨੀਤਿਕ ਮਾਮਲਿਆਂ ਨੂੰ ਇੱਕ ਪਾਸੇ ਰੱਖ ਕੇ ਸ਼ਹਿਰ ਦੇ ਕੂੜੇ ਦਾ ਪ੍ਰਬੰਧਨ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ ਨਹੀਂ ਤਾਂ ਲੋਕ ਕਰਾਂ ਤੋਂ ਬਾਹਰ ਆ ਕੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਦਫ਼ਤਰਾਂ ਅੱਗੇ ਬੈਠਣ ਨੂੰ ਮਜਬੂਰ ਹੋ ਜਾਣਗੇ। ਪੰਜਾਬੀ ਸਟੇਸ਼ਨ ਲਈ ਲਾਪਰ ਸਿੰਘ ਖੁਸ਼ੀਪੁਰ ਦੀ ਰਿਪੋਰਟ ਗਲੀ ਦਾ ਕੂੜਾ ਤੁਸੀਂ ਦੇਖ ਰਹੇ ਹੋ ਇਹ ਬਾਬਾ ਰੂਰਾ ਬਣਾ ਮੰਦਰ ਤੋਂ ਗਲੀ ਜਿਹੜੀ ਕਿਤਾਬਾ ਮੰਦਰੋਂ ਨਿਕਲਦੀ ਹੈ ਤੇ ਤੁਸੀਂ ਫੋਟੋ ਦੇ ਵਿੱਚ ਦੇਖ ਹੀ ਲਿਆ ਕੀ ਹਾਲ ਗਲੀ ਦਾ ਤੇ ਇਹ ਜਿਹੜਾ ਕੂੜਾ ਸੜਕਾਂ ਦੇ ਦਿਖ ਰਿਹਾ ਵਾ ਤੇ ਮੇਰੀ ਮੀਡੀਆ ਅਗੇ ਅਪੀਲ ਆ ਕਿ ਸ਼ਹਿਰ ਦੇ 29 ਵਾਡਾਂ ਦੇ ਸਾਰੀਆਂ ਗਲੀਆਂ ਘੁੰਮ ਕੇ ਵੇਖੋ ਉੱਥੇ ਵੀ ਕੂੜਾ ਤੁਹਾਨੂੰ ਇਸੇ ਤਰ੍ਹਾਂ ਮਿਲੇਗਾ ਜਿੱਦਾਂ ਸੜਕਾਂ ਤੇ ਮਿਲ ਰਿਹਾ ਇਹਦਾ ਨੁਕਸਾਨ ਜਿਹੜਾ ਆਣ ਲੈ ਜਾਨ ਇਹ ਦੇਖਣ ਨੂੰ ਮਿਲੇਗਾ ਜਿਹੜੋ ਕੋਚ ਸੰਸਥਾਵਾ ਸ਼ਹਿਰ ਦੇ ਵਿੱਚ ਲੋਕਾਂ ਨੂੰ ਮਾਸਕ ਤੇ ਨਾਲ ਸੈਨੀਟਾਈਜ਼ਰ ਵੰਡਦੇ ਦੀਆਂ ਨੇ ਰਾਣੀਆਂ ਕਿ ਆਪਣਾ ਮਚਾਪ ਰੱਖੋ ਇਹ ਚੀਜ਼ਾਂ ਜਿਹੜੀਆਂ ਨੁਕਸਾਨ ਜਿਹੜਾ ਸ਼ਹਿਰ ਨੂੰ ਹੁਣ ਅੱਗੇ ਜਾ ਰਿਹਾ ਜਿੱਦਾਂ ਸ਼ੁੱਕਰਵਾਰ ਆ ਸ਼ਨੀਵਾਰ ਹੋਰ ਕੂੜਾ ਲੱਗ ਜਾਣਾ ਇਹ ਗਲੀ ਦਾ ਚਲਦੀ ਪਈ ਆ ਦੋ ਦਿਨਾਂ ਬਾਅਦ ਗਲੀ ਬੰਦ ਦਿਖੇਗੀ ਤੁਹਾਨੂੰ ਇੱਥੋਂ ਲੋਕੀ ਲੰਘਣਗੇ ਨਹੀਂ ਜਿਹੜਾ ਆਸ-ਪਾਸਲੇ ਲੋਕ ਜਿਹੜੇ ਇੱਥੇ ਰਹਿ ਰਹੇ ਨੇ ਉਹਨਾਂ ਦਾ ਵੀ ਜਿਹੜਾ ਬਾਹਰ ਨਿਕਲਣਾ ਮੁਸ਼ਕਲ ਹੋ ਜਾਏਗਾ ਤੇ ਆਪਾਂ ਤੇ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਆ ਕਿ ਸਾਡੇ ਮਾਨਦਨੀ ਇੱਕ ਵਾਰੀ ਸ਼ਹਿਰ ਦਾ ਜਿਹੜਾ ਪੂਰਾ ਮੁਆਇਨਾ ਕਰਕੇ ਆਪਣੀ ਨਜ਼ਰਾਂ ਨਾਲ ਖੁਦ ਦੇਖ ਲੈਣਾ ਕਿ ਪੂਰੇ ਸ਼ਹਿਰ ਦਾ ਕੀ ਹਾਲ ਆ ਉਸ ਤੋਂ ਬਾਅਦ ਜਿਹੜਾ ਵੀ ਉਹਨਾਂ ਕੋਈ ਇਹਦਾ ਹੱਲ ਜਾਂ ਅਲਟਰਨੇਟ ਆ ਉਹਦਾ ਜਿਹੜਾ ਜਲਦ ਜਲਦ ਕੱਢਿਆ ਜਾਏ ਤਾਂ ਅਸੀਂ ਇੱਕ ਦੂਜੇ ਨੂੰ ਬਲੇਮ ਦੇਣ ਤੋਂ ਬਜਾਏ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ ਕਿ ਇਸ ਮਸਲੇ ਦਾ ਹੱਲ ਜਲਦ ਤੋਂ ਜਲਦ ਕੀਤਾ ਜਾਵੇ ਸ਼ਿਵਸ਼ਨਾ ਬਾਲਾ ਸਾਹਿਬ ਠਾਕਰੇ ਦੇ ਸਦਸੇ ਆਪਣੇ ਹੋਰ ਮੁਹੱਲਾ ਨਿਵਾਸੀਆਂ ਦੇ ਨਾਲ ਲੈ ਕੇ ਸਿਰਫ ਇਸੇ ਮੋਹਲੇ ਵਿੱਚ ਨਹੀਂ ਪੂਰੇ ਗੁਰਦਾਸਪੁਰ ਦੇ ਵਿੱਚ ਅਸੀਂ ਘੁੰਮ ਕੇ ਆਏ ਹਾਂ ਔਰ ਜਗ੍ਹਾ ਜਗ੍ਹਾ ਤੇ ਜੋ ਕੂੜੇ ਦੇ ਢੇਰ ਲੱਗੇ ਹੋਏ ਨੇ ਉਹਦੀ ਅਸੀਂ ਉਹਦੀ ਕੜੀ ਨਿੰਦਾ ਕਰਦੇ ਦੋ ਰਾਜਨੀਤਿਕ ਪਾਰਟੀਆਂ ਉਹਨਾਂ ਦੇ ਆਪਸੀ ਜੋ મતਭੇਦ ਨੇ ਜਾਂ ਉਹ ਕਹਿ ਸੋਣਦੇ ਕਿ ਵੋਟ ਬੈਂਕ ਦੀ ਖਾਤੇ ਜੋ ਸਭ ਕੁਝ ਕਰਦੇ ਪਏ ਨੇ ਪਰ ਇਹ ਰੇ ਵਿੱਚ ਜਿਹੜਾ ਪਿਸਿਆ ਜਾ ਰਿਹਾ ਉਹ ਆਮ ਸਮਾਜ ਪਿਸਿਆ ਜਾ ਰਿਹਾ ਪੂਰਾ ਸ਼ਹਿਰ ਨਿਵਾਸੀ ਜਿਹੜੇ ਆ ਉਹ ਬੜੀ ਬੁਰੀ ਤਰ੍ਹਾਂ ਇਸ ਤਕਲੀਫ ਦੇ ਵਿੱਚ ਨੇ ਕਿਉਂਕਿ ਸੜਕਾਂ ਦੇ ਉੱਪਰ ਤਾਂ ਬਹੁਤ ਔੜ ਦੀ ਗੱਲ ਹੈ ਮੁਹੱਲਿਆਂ ਦੇ ਵਿੱਚ ਵੀ ਤੁਹਾਨੂੰ ਇਸ ਲਈ ਅਸੀਂ ਮੁਹੱਲੇ ਵਿੱਚ ਲੈ ਕੇ ਆਇਆ ਤੁਹਾਨੂੰ ਦਿਖਾਉਣ ਵਾਸਤੇ ਕਿ ਮੁਹੱਲਿਆਂ ਦੇ ਵਿੱਚ ਵੀ ਇਹ ਹਾਲਾਤ ਬਣੇ ਹੋਏ ਨੇ ਕਿ ਕੋਈ ਵੀ ਗਲੀਆਂ ਦੇ ਵਿੱਚ ਕ੍ਰੋਸ ਨਹੀਂ ਕਰ ਪਾਉਗਾ ਇਸ ਲਈ ਮੈਂ ਇੱਕ ਬੇਨਤੀ ਕਰਿਆ ਇਹਦੇ ਕਸੂਰਵਾਰ ਆਪਾਂ ਰਾਜਨੀਤਿਕ ਪਾਰਟੀ ਉਹ ਤੇ ਚਲੋ ਜੋ ਮਨਣਾ ਮਨਉਰਾ ਕਾਰਨ ਕੀ ਹੈਗਾ ਕਿ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਰਾਜਨੀਤੀ ਦੇ ਕਰਨੀ ਹੋਣਾ ਨੇ ਪਰ ਇਹਦੇ ਵਿੱਚ ਪ੍ਰਸ਼ਾਸਨ ਕੀ ਕਰ ਰਿਹਾ ਪ੍ਰਸ਼ਾਸਨ ਕੋ ਪੂਰੀ ਪਾਵਰ ਹੁੰਦੀ ਹੈ ਪ੍ਰਸ਼ਾਸਨ ਦੀ ਹੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਜੇ ਉਹਨਾਂ ਕੋ ਜਗ੍ਹਾ ਨਹੀਂ ਕੋਈ ਜਗ੍ਹਾ ਪ੍ਰੋਵਾਈਡ ਕਰਵਾਣ ਜਾਂ ਇਹ ਪਹਿਲਾਂ ਜੇ ਸੁਟਰੇ ਸੀ ਕੋਈ ਨਾ ਕੋਈ ਆਲਟਰਨੇਟ ਜ਼ਰੂਰ ਕੱਢਣ ਲੇਕਿਨ ਅੱਜ ਮਾਹੌਲ ਹੈ ਬਣ ਗਿਆ ਕਿ ਇਹਰੇ ਨਾਲ ਸਾਡੇ ਸਮਾਜ ਦੇ ਵਿੱਚ ਵੀ ਰਾਜਿਕਤਾ ਫੈਲ ਰਹੀ ਹੈ ਰਾਜਿਕਤਾ ਕਿਸ ਤਰ੍ਹਾਂ ਕਿ ਇੱਕ ਪਾਰਟੀ ਨੂੰ ਇੱਕ ਬੰਦਾ ਬਿਲੋਂਗ ਕਰਦਾ ਹੁੰਦਾ ਦੂਜੀ ਪਾਰਟੀ ਨੂੰ ਦੂਸਾ ਬਿਲੋਂਗ ਕਰਦਾ ਹੁੰਦਾ ਹੈ ਇਸੇ ਲੜਾਈ ਦੇ ਵਿੱਚ ਇੱਕ ਦੂਜੇ ਨਾਲ ਦੁਸ਼ਮਣੀਆਂ ਵਧ ਰਹੀਆਂ ਹੈ ਔਰ ਇਹ ਸਮੇ ਜਿਹੜਾ ਆਉਣ ਵਾਲਾ ਹੈ ਇਹ ਬਹੁਤ ਹੀ ਖਤਰਨਾਕ ਹੋਏਗਾ ਔਰ ਮੈਂ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਵੀ ਇਹ ਕਹਿਣਾ ਕਿ ਠੀਕ ਹੈ ਤੁਸੀਂ ਰਾਜਨੀਤੀ ਜ਼ਰੂਰ ਕਰੋ ਪਰ ਮਿਲ ਬੈਠ ਕੇ ਇਹਦਾ ਸੋਲੂਸ਼ਨ ਜ਼ਰੂਰ ਕਰੋ ਕਿ ਇਹਦੇ ਵਿੱਚ ਆਮ ਸਮਾਜ ਜਿਹੜਾ ਪਿੱਛਿਆ ਜਾ ਰਿਹਾ ਤੁਸੀਂ ਗੀਤਾਪੁਰ ਰੋਡ ਦੇਖ ਲਓ ਤੁਸੀਂ ਹਵਾਈ ਦਾ ਚੌਂਕ ਜਾ ਕੇ ਦੇਖੋ ਔਰ ਇਹਦੇ ਵਿੱਚ ਸਭ ਤੋਂ ਵੱਡੀ ਨਮੋਸ਼ੀ ਵਾਲੀ ਜਿਹੜੀ ਗੱਲ ਮੈਨੂੰ ਦਿਖਾਈ ਦਿੱਤੀ ਹੈ ਉਹ ਹੈਗੀ ਕੱਲ ਸਾਡੇ ਮਨੂ ਮਹਾਜਨ ਜੀ ਬਾਜ਼ਾਰ ਦੇ ਵਿੱਚੋਂ ਰਾਤ ਦੇ ਟਾਈਮ ਆ ਰਹੇ ਸੀਗਾ ਲਗਭਗ 9:30 ਦਾ ਟਾਈਮ ਹੋਏਗਾ ਉਦੋਂ ਜਿਹੜੇ ਇੱਕ ਤੇ ਆਮ ਦੇਖੋ ਲੋਕ ਜਿਹੜੇ ਆ ਉਹ ਤੇ ਜਿਹੜਾ ਕੂੜਾ ਸੁੱਟਦੇ ਔਰ ਇੱਕ ਹੀ ਹੋ ਰਿਹਾ ਕਿ ਜਿਹੜੇ ਕਰਮਚਾਰੀ ਨੇ ਜਿਹੜੇ ਨਗਰਪਾਲਿਕਾ ਦੇ ਕਰਮਚਾਰੀ ਨੇ ਸਫਾਈ ਕਰਮਚਾਰੀ ਨੇ ਉਹ ਬਰ ਉਹ ਵੀ ਕੂੜਾ ਲਿਆ ਕੇ ਸ਼ਹਿਰ ਦੇ ਵਿੱਚ ਡੰਪ ਕਰਦੇ ਪਏ ਨੇ ਜਗਾ ਜਗਾ ਦੇ ਉਪਰ ਆ ਤੇਰਾ ਤਰਾ ਸੁੱਟ ਜਾਂਦੇ ਨੇ ਤਾਂ ਕਿ ਇਹ ਜਿਹੜਾ ਮਾਹੌਲ ਜਿਹੜਾ ਦਿਖੇ ਇਦਾਂ ਦਾ ਕਿ ਬਈ ਬਹੁਤ ਜ਼ਿਆਦਾ ਇੱਥੇ ਅਫਰਾ ਤਫਰੀ ਮਚੀ ਹੋਈ ਹੈ ਔਰ ਇਹ ਜਲਦੀ ਹੋਣਾ ਤੇ ਦਬਾਅ ਬਣ ਸਕੇ ਪ੍ਰਸ਼ਾਸਨ ਦੇ ਉੱਪਰ ਸੋ ਮੈਂ ਕਵਾਂਗਾ ਕਿ ਠੀਕ ਹੈ ਤੁਸੀਂ ਆਪਣੀ ਰਾਜਨੀਤੀ ਕਰੋ 100 ਵਾਰੀ ਕਰੋ ਕਿਉਂਕਿ ਇਹ ਜਿਹੜਾ ਕੂੜਾ ਜਿਹੜਾ ਸ਼ਹਿਰ ਤੋਂ ਸੁੱਟਣ ਦੀ ਬਜਾਏ ਬਾਡ ਡਰੇਨੇਜ ਹੈ ਗਿਆ ਬੜੇ ਇਹੋ ਜਿਹੇ ਇਲਾਕੇ ਹੈਗੇ ਨੇ ਜਿੱਥੇ ਬਿਲਕੁਲ ਵੀ ਉੱਥੇ ਆਬਾਦੀ ਨਹੀਂ ਹੈਗੀ ਆਸ-ਪਾਸ ਬਿਲਕੁਲ ਖਾਲੀ ਏਰੀਆਸ ਹੈਗੇ ਨੇ ਔਰ ਬੰਜਰ ਜਗ੍ਹਾ ਪਈਆਂ ਹੋਈਆਂ ਮੈਂ ਉੱਥੇ ਵੀ ਜਾ ਕੇ ਟੁੱਟਿਆ ਜਾਂਦਾ ਟੈਂਪਰੇਰੀ ਤੌਰ ਤੇ ਲੇਕਿਨ ਪੋਜੀਸ਼ਨ ਸਿਪਾਹੀ ਲੇਕਿਨ ਨਹੀਂ ਰਾਜਨੀਤੀ ਕਰਨੀ ਹੈ ਰਾਜਨੀਤੀ ਕਰਕੇ ਇਹ ਮਾਹੌਲ ਖਰਾਬ ਕਰਨਾ ਹੈ ਮਾਹੌਲ ਖਰਾਬ ਕਰਦੇ ਨਾਲ ਇਹ ਆਉਣ ਵਾਲੇ ਸਮੇਂ ਚ ਬਹੁਤ ਬੜੀ ਕ੍ਰਿਟੀਕਲ ਸਟੇਜ ਬਣ ਜੇਗੀ ਜਿਹੜੇ ਇਥੇ ਬਿਮਾਰੀਆਂ ਫੈਲਣਗੀਆਂ ਜਦੋਂ ਲੋਕ ਪਰੇਸ਼ਾਨ ਹੋਣਗੇ ਔਰ ਉਹ ਉਹ ਫਿਰ ਸੜਕਾਂ ਤੇ ਆਣਗੇ ਮੈਂ ਅੱਜ ਸਿਰਫ ਇਹ ਕਹਿ ਰਿਹਾ ਕਿ ਸਾਡੀ ਸ਼ਿਵਸਨ 1260 ਆਉਕਰੇ ਕੋਲ ਪ੍ਰਸ਼ਾਸਨ ਨੂੰ ਚੇਤਾਵਨੀ ਹੈ ਕਿ ਇਹਨੂੰ ਜਲਦੀ ਜਲਦੀ 2-3 ਦਿਨਾਂ ਵਿੱਚ ਸੋਲੂਸ਼ਨ ਕਰ ਲੋ ਇਹ ਤਾਂ ਅਸੀਂ ਡੀਸੀ ਅਫਸਰ ਦਾ ਕਿਰਾਵ ਕਰਕੇ ਸਾਰੇ ਜਿੰਨੇ ਅਫਸਰ ਆ ਗਏ ਉਹਨਾਂ ਨੂੰ ਉਹਨਾਂ ਨੇ ਦਫ਼ਤਰਾਂ ਵਿੱਚ ਹੀ ਬੰਦ ਕਰ ਦਾਂਗੇ ਫੇਰ ਸਾਡੇ ਦੇ ਪਰਚੇ ਦਰਜ ਹੁੰਦੇ ਨੇ ਪਰਚੇ ਦਰਜ ਕਰ ਦਿਓ ਜੋ ਕਰਨਾ ਕਰ ਦਿਓ ਕਿਉਂ ਕਿ ਸਾਡੇ ਕੋਲ ਸਮਾਜ ਦਾ ਹਾਲਾਤ ਦੇਖਣੀ ਜਾ ਰਹੇ ਜਨਤਾ ਦੇ ਹਾਲਾਤ ਦੇਖਣੀ ਜਾ ਰਹੇ ਇੱਕ ਛੋਟੇ ਜਿਹੇ ਬੱਚੇ ਸਕੂਲ ਜਾਣੇ ਹੁੰਦੇ ਸਵੇਰੇ ਉਹਨਾਂ ਦੇ ਹਾਲਾਤ ਦੇਖਿਆ ਕਰੋ ਮੂੰਹ ਤੇ ਰੁਮਾਲ ਰੱਖ ਕੇ ਥੋੜਾ ਨਿਕਲਦੇ ਗਲੀਆਂ ਦੇ ਵਿੱਚੋਂ ਔਰ ਉਹਨਾਂ ਨੂੰ ਬਿਮਾਰੀ ਸਭ ਤੋਂ ਕਿਉਂਕਿ ਇਮਿਊਨਿਟੀ ਪਾਵਰ ਬੱਚਿਆਂ ਦੀ ਥੋੜੀ ਹੁੰਦੀ ਹੈ ਉਹਨਾਂ ਨੂੰ ਬਿਮਾਰੀ ਫੈਲ ਰਹੀ ਹੋਣਾ ਦੇ ਵਿੱਚ ਇਸ ਲਈ ਇਹਦਾ ਜ਼ਿੰਮੇਵਾਰ ਮੈਂ ਨਹੀਂ ਕਹਿੰਦਾ ਰਾਜਨੀਤਿਕ ਪਾਰਟੀ ਆਪਣੀ ਰਾਜਨੀਤੀ ਕਰਦੇ ਨਾਲ ਲੇਕਿਨ ਪ੍ਰਸ਼ਾਸਨ ਨੂੰ ਮ